ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਵਿਆਹ ਨਾ ਕਰਵਾਉਣ ਦਾ ਅਫਸੋਸ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਆਪਣੇ ਦੋਸਤ ਤੇ ਉਸਦੀ ਬੀਵੀ ਬੱਚਿਆਂ ਨੂੰ ਮਿਲਣ ਤੋਂ ਬਾਅਦ ਅਚਾਨਕ ਹੀ ਉਹ ਉਦਾਸ ਹੋ ਗਿਆ। ਸਾਰੀ ਰਾਤ ਉਹ ਸੋਚਦਾ ਰਿਹਾ, ਜੇ ਉਸਨੇ ਵੀ ਉਦੋਂ ਘਰਦਿਆਂ ਦੇ ਕਹੇ ਵਿਆਹ ਕਰਾ ਲਿਆ ਹੁੰਦਾ ਤਾਂ ਉਹਦਾ ਵੀ ਆਪਣਾ ਪਰਿਵਾਰ ਹੋਣਾ ਸੀ, ਬੀਵੀ, ਬੱਚੇ। ਪਰ ਉਦੋਂ ਤਾਂ ਉਸ ਨੇ ਇੱਕੋ ਹੀ ਨੰਨਾ ਫੜੀ ਰੱਖਿਆ ਸੀ ਤੇ ਦਿਲ 'ਚ ਸੋਚ ਕਿ ਸਾਰੀ ਉਮਰ ਸਮਾਜਿਕ ਲਹਿਰਾਂ ਦੇ ਲੇਖੇ ਲਾਉਣੀ ਹੈ। ਪਰ ਅੱਜ ਉਹਦੇ ਮਾਂ-ਬਾਪ ਨਹੀਂ ਰਹੇ, ਭਰਾ ਆਪਣੇ-ਆਪਣੇ ਧੰਦਿਆਂ ਵਿੱਚ ਉਲਝ ਚੁੱਕੇ ਸਨ ਤੇ ਦੋਸਤ ਆਪਣੇ-ਆਪਣੇ ਪਰਿਵਾਰਾਂ 'ਚ। ਸਵੇਰੇ ਉੱਠਦਿਆਂ ਉਸ ਦਾ ਬੜਾ ਹੀ ਜੀਅ ਕੀਤਾ ਕਿ ਉਸ ਦਾ ਦੋਸਤ ਜਾਂ ਉਹਦੀ ਬੀਵੀ ਉਸ ਨੂੰ ਵਿਆਹ ਲਈ ਜ਼ੋਰ ਪਾਉਣ ਤਾਂ ਉਹ, ਪਰ ਉਹ ਉਸ ਤੋਂ ਉਹਦੀਆਂ ਗਤੀਵਿਧੀਆਂ ਬਾਰੇ ਪੁੱਛਦੇ ਰਹੇ। ਤੁਰਨ ਲੱਗਿਆਂ ਉਸਦੇ ਦੋਸਤ ਨੇ ਸੌ-ਸੌ ਦੇ ਦੋ ਨੋਟ ਉਸਦੀ ਜੇਬ ਵਿੱਚ ਪਾਉਂਦਿਆਂ ਕਿਹਾ, ਇਸ ਘਰ ਨੂੰ ਸਦਾ ਯਾਦ ਰੱਖੀਂ, ਤੇਰਾ ਆਪਣਾ ਹੀ ਘਰ ਹੈ, ਇਹਦੇ ਦਰ ਹਰ ਵੇਲੇ ਤੇਰੇ ਲਈ ਖੁੱਲ੍ਹੇ ਰਹਿਣਗੇ। ਪਰ ਉਹ ਸੋਚ ਚੁੱਕਾ ਸੀ, ਮੁੜ ਕੇ ਕਦੀ ਵੀ ਕਿਸੇ ਦੋਸਤ ਦੇ ਘਰ ਨਹੀਂ ਜਾਵਾਂਗਾ। Thank you. Please like, share and subscribe my channel for more videos.